ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਨਵਾਂ ਕਿੱਸਾਕਾਰ ਹਾਸ਼ਿਮ ਸ਼ਾਹ ਬਾਰੇ ਪੜਾਂਗੇ। ਹਾਸ਼ਿਮ ਸ਼ਾਹ ਦੁਆਰਾ ਲਿਖਿਆ ਮਸ਼ਹੂਰ ਕਿੱਸਾ ਕਿਹੜਾ ਜੀ? ਸੱਸੀ ਪੁੰਨੂ। ਸੈਯਦ ਮੁਹੰਮਦ ਹਾਸ਼ਿਮ ਸ਼ਾਹ ਦਾ ਜਨਮ ਜੀ ਸਤਾਰਾਂ ਸੌ ਪੈਂਤੀ ਦੇ ਵਿੱਚ ਪਿੰਡ ਜਗਦੇਵ ਕਲਾਂ, ਅੰਮ੍ਰਿਤਸਰ, ਤਹਿਸੀਲ ਕਿਹੜੀ ਹੁੰਦੀ ਹੈ ਜੀ? ਅਜਨਾਲਾ ਦੇ ਵਿੱਚ ਹੁੰਦਾ ਹੈ। ਤੇ ਉਹਨਾਂ ਦੀ ਮੌਤ ਹੁੰਦੀ ਹੈ ਜੀ ਅਠਾਰਾਂ ਸੌ ਤਰਤਾਲੀ ਦੇ ਵਿੱਚ। ਪਿਤਾ ਹੁੰਦੇ ਆ ਜੀ ਹਾਜੀ ਮੁਹੰਮਦ ਸ਼ਰੀਫ। ਉਹਨਾਂ ਦੀਆਂ ਰਚਨਾਵਾਂ, ਕਾਵਿ ਰਚਨਾਵਾਂ ਜੀ ਪੰਜਾਬੀ, ਫਾਰਸੀ, ਹਿੰਦੀ ਤੇ ਉਰਦੂ ਵਿੱਚ ਮਿਲਦੀਆਂ ਨੇ। ਉਹਨਾਂ ਨੇ ਸੱਸੀ ਪੁੰਨੂ, ਸੋਹਣੀ ਮਹੀਵਾਲ, ਹੀਰ ਰਾਂਝਾ ਤੇ ਸ਼ੀਰੀਂ ਫਰਿਆਦ ਕਿੱਸੇ ਲਿਖਿਆ ਜੀ। ਸੂਫੀ ਰਚਨਾਵਾਂ ਵਿੱਚ ਦੋਹੜੇ, ਸੀਹਰਫੀਆਂ, ਡਿਉਢੀਆਂ, ਬਾਰਾਂਮਾਂਹ ਆਦਿ ਲਿਖੇ ਨੇ ਜੀ। ਖਾਨਦਾਨੀ ਉਹਨਾਂ ਦਾ ਪੇਸ਼ਾ ਹਕੀਮਤ ਹੁੰਦਾ ਜੀ ਤੇ ਤਰਖਾਣ ਹੁੰਦੇ ਆ। ਫਿਰ ਜਦੋਂ ਮਹਾਰਾਜਾ ਰਣਜੀਤ ਸਿੰਘ ਦੀ ਸਰਪ੍ਰਸਤੀ ਤੇ ਸਿੱਖ ਸਰਦਾਰਾਂ ਦੀ ਸਰਪ੍ਰਸਤੀ ਦੇ ਹੇਠ ਉਹ ਜਿਹੜਾ ਆਪਣਾ ਖਾਨਦਾਨੀ ਪੇਸ਼ਾ ਹੁੰਦਾ ਛੱਡ ਕੇ ਧਾਰਮਿਕ ਕੰਮਾਂ ਤੇ ਸੂਫੀ ਕਵਿਤਾ ਲਿਖਣ ਦੇ ਲੇਖੇ ਲਾ ਦਿੰਦੇ ਆ। ਹਾਸ਼ਿਮ ਸ਼ਾਹ ਨੇ ਜੀ ਕੁੱਲ ਕਿੰਨੇ ਕਿੱਸੇ ਲਿਖੇ ਆ? ਪੰਜ। ਪਹਿਲਾ ਕਿਹੜਾ ਜੀ? ਸੱਸੀ ਪੁੰਨੂ। ਸੱਸੀ ਪੁੰਨੂ ਕਰਕੇ ਹੀ ਹਾਸ਼ਿਮ ਸ਼ਾਹ ਨੂੰ ਜਿਹੜੀ ਪ੍ਰਸਿੱਧੀ ਪ੍ਰਾਪਤ ਹੋਈ ਸੀ। ਦੂਜਾ ਆ ਜਾਂਦਾ ਜੀ ਸੋਹਣੀ ਮਹੀਵਾਲ। ਫਿਰ ਇੱਕ ਕਿੱਸਾ ਹੋਰ ਤੀਸਰਾ ਲੈਲਾ ਮਜਨੂੰ, ਸ਼ੀਰੀਂ ਫਰਿਆਦ ਤੇ ਪੰਜਵਾਂ ਹੀਰ ਰਾਂਝੇ ਦੀ ਬਿਰਤੀ। ਫਿਰ ਸੂਫੀ ਰਚਨਾਵਾਂ ਦੇ ਵਿੱਚ ਉਹਨਾਂ ਦੇ ਦੋਹੜੇ ਆ ਜਾਂਦੇ ਆ ਜੀ, ਲਗਭਗ ਦੋ ਸੌ ਅੱਠ ਦੋਹੜੇ ਮਿਲਦੇ ਆ ਜੀ। ਸੀਹਰਫੀ ਰਚਨਾ ਆ ਜਾਂਦੀ ਹੈ ਜੀ ਤੀਹ ਅੱਖਰਾਂ ਤੇ ਆਧਾਰਿਤ ਉਰਦੂ ਭਾਸ਼ਾ ਤੇ। ਫਿਰ ਸੱਸੀ ਪੁੰਨੂ ਕਿੱਸਾ ਉਹਨਾਂ ਦਾ ਮਸ਼ਹੂਰ ਹੋਇਆ ਜੀ। ਜਿਹੜੀ ਸੱਸੀ ਹੁੰਦੀ ਹੈ ਉਹ ਕਿ ਕਿੱਥੋਂ ਦੀ ਰਹਿਣ ਵਾਲੀ ਹੁੰਦੀ ਹੈ ਜੀ? ਭੰਬੋਰ ਸ਼ਹਿਰ ਦੇ ਰਾਜਾ ਹੁੰਦਾ ਜੀ ਆਦਮ ਬਾਦਸ਼ਾਹ। ਜਿਹੜਾ ਆਦਮ ਬਾਦਸ਼ਾਹ ਹੁੰਦਾ ਜੀ, ਇਹਦੇ ਘਰ ਕੋਈ ਔਲਾਦ ਨਹੀਂ ਹੁੰਦੀ। ਬਹੁਤ ਸਾਰੀਆਂ ਮੰਨਤਾਵਾਂ ਦੇ ਬਾਅਦ, ਮੰਨਤ ਮੰਨਤ ਮਨੌਤਾਂ ਦੇ ਬਾਅਦ ਫਿਰ ਸੱਸੀ ਦਾ ਜਨਮ ਹੁੰਦਾ ਹੈ। ਫਿਰ ਨਜੂਮੀਆਂ ਨੂੰ ਸੱਦਿਆ ਜਾਂਦਾ ਹੈ ਜੀ। ਉਹ ਭਵਿੱਖਬਾਣੀ ਕਰਦੇ ਆ ਵੀ ਜਿਹੜੀ ਸੱਸੀ ਹੋਊਗੀ, ਜਵਾਨ ਹੋ ਕੇ ਇੱਕ ਨੌਜਵਾਨ ਦੇ ਪਿੱਛੇ ਮਾਰੂਥਲ ਦੇ ਵਿੱਚ ਮਰ ਜਾਵੇਗੀ। ਜਿਹੜਾ ਬਾਦਸ਼ਾਹ ਹੁੰਦਾ, ਉਹ ਬਦਨਾਮੀ ਦੇ ਡਰ ਤੋਂ ਪਹਿਲਾਂ ਤਾਂ ਉਹਨੂੰ ਜ਼ਹਿਰ ਦੇ ਕੇ ਮਾਰਨਾ ਚਾਹੁੰਦਾ ਹੁੰਦਾ ਹੈ। ਫਿਰ ਜਿਹੜਾ ਬਾਅਦ ਦੇ ਵਿੱਚ ਉਹਨੂੰ ਇੱਕ ਸੰਦੂਕ ਦੇ ਵਿੱਚ ਪਾ ਕੇ ਸਿੱਧਾ ਦਰਿਆ ਦੇ ਵਿੱਚ ਰੋੜ੍ਹ ਦਿੱਤਾ ਜਾਂਦਾ ਹੈ ਜੀ। ਫਿਰ ਉੱਥੇ ਭੰਬੋਰ ਸ਼ਹਿਰ ਦੇ ਬਾਹਰ ਇੱਕ ਅੱਤਾ ਨਾਮ ਦਾ ਧੋਬੀ ਹੁੰਦਾ ਹੈ ਜੀ, ਜਿਹੜਾ ਕਿ ਕੱਪੜੇ ਧੋ ਰਿਹਾ ਹੁੰਦਾ ਹੈ। ਉਹ ਸੰਦੂਕ ਜਦੋਂ ਉਹਨੂੰ ਦਿਖਦਾ, ਉਹ ਫੜ ਲੈਂਦਾ ਹੈ। ਉਹ ਇਹ ਗੱਲ ਤੋਂ ਜਾਣੂ ਨਹੀਂ ਹੁੰਦਾ ਵੀ ਜਿਹੜੀ ਸੱਸੀ ਹੈਗੀ ਉਹ ਆਦਮ ਬਾਦਸ਼ਾਹ ਦੀ ਧੀ ਹੈ, ਭੰਬੋਰ ਸ਼ਹਿਰ ਦੇ ਰਾਜੇ ਦੀ।
ਜਿਹੜਾ ਅੱਤਾ ਨਾਮ ਦਾ ਧੋਬੀ ਹੁੰਦਾ, ਉਹਦੇ ਘਰ ਵੀ ਕੋਈ ਔਲਾਦ ਨਹੀਂ ਹੁੰਦੀ। ਉਹ ਰੱਬ ਦੀ ਬਖਸ਼ਿਸ਼ ਜਾਣ ਕੇ ਖੁਸ਼ੀ-ਖੁਸ਼ੀ ਉਹਨੂੰ ਸਵੀਕਾਰ ਕਰ ਲੈਂਦੇ ਹੈ। ਅਤੇ ਜਦੋਂ ਸੱਸੀ ਜਵਾਨ ਹੁੰਦੀ ਹੈ ਤਾਂ ਉਹਦੇ ਹੁਸਨ ਦੇ ਚਰਚੇ ਆ ਜਿਹੜੇ ਘਰ ਘਰ ਹੋਣ ਲੱਗ ਜਾਂਦੇ ਆ। ਜਿਹੜੇ ਰਾਜਾ ਹੁੰਦਾ ਭੰਬੋਰ ਸ਼ਹਿਰ ਦਾ, ਸੱਸੀ ਦਾ ਅਸਲੀ ਪਿਤਾ ਆਦਮ ਬਾਦਸ਼ਾਹ, ਉਹਦੇ ਕੋਲ ਵੀ ਇਹ ਖਬਰ ਪਹੁੰਚਦੀ ਹੈ। ਉਹਨੂੰ ਮਹਿਲਾਂ ਦੇ ਵਿੱਚ ਸੱਦਿਆ ਜਾਂਦਾ, ਪਰ ਸੱਸੀ ਆਪ ਉੱਥੇ ਨਾ ਜਾ ਕੇ ਜਿਹੜਾ ਆਪਣੇ ਗਲ ਦੇ ਵਿੱਚ ਤਵੀਤ ਹੁੰਦਾ ਉਹ ਘੱਲ ਦਿੰਦੀ ਹੈ ਉੱਧਰ ਨੂੰ। ਅਤੇ ਫਿਰ ਜਿਹੜਾ ਬਾਦਸ਼ਾਹ ਹੁੰਦਾ ਉਹ ਤਵੀਤ ਜਦੋਂ ਉਹਨੂੰ ਤਿਆਰਿਆ ਜਾਂਦਾ ਸੀ ਸੰਦੂਕ ਵਿੱਚ ਪਾ ਕੇ, ਉਦੋਂ ਉਹਦੇ ਬੰਨ੍ਹਿਆ ਹੋਇਆ ਸੀ, ਉਹਨੂੰ ਪਤਾ ਚੱਲ ਜਾਂਦਾ ਕਿ ਮੇਰੀ ਬੇਟੀ ਹੈ। ਫਿਰ ਜਿਹੜਾ ਆਦਮ ਬਾਦਸ਼ਾਹ ਹੁੰਦਾ ਉਹਨੂੰ ਲੈਣ ਆਉਂਦਾ, ਪਰ ਉਹ ਇਨਕਾਰ ਕਰ ਦਿੰਦੀ ਹੈ। ਇੱਕ ਉੱਥੇ ਮਹਿਲ ਹੁੰਦਾ ਜੀ ਜਿਹਦੇ ਵਿੱਚ ਜਿਹੜੇ ਸਾਹਿਬਜ਼ਾਦਿਆਂ ਦੀਆਂ ਫੋਟੋਆਂ ਲੱਗੀਆਂ ਹੁੰਦੀਆਂ ਨੇ। ਆਪਦੀਆਂ ਸਹੇਲੀਆਂ ਨਾਲ ਸੱਸੀ ਉੱਥੇ ਜਾਂਦੀ ਹੈ। ਉਹ ਸਾਹਿਬਜ਼ਾਦਿਆਂ ਵਿੱਚੋਂ ਜਿਹੜਾ ਪੁੰਨੂੰ ਹੁੰਦਾ ਉਹਨੂੰ ਤਸਵੀਰ ਨੂੰ ਦੇਖਦੀ, ਉਹਦੇ ਵੱਲ ਮੋਹਿਤ ਹੋ ਜਾਂਦੀ ਹੈ। ਜਿਹੜੇ ਉੱਥੋਂ ਦੇ ਭੰਬੋਰ ਸ਼ਹਿਰ ਦੇ ਵਪਾਰੀ ਹੁੰਦੇ ਨੇਗੇ, ਉਹ ਵੀ ਜਾਂਦੇ ਹੁੰਦੇ ਹੈਗੇ ਕੇਚਮ ਦੇ ਵਿੱਚ, ਜਿਹੜਾ ਕਿ ਜਿੱਥੋਂ ਦਾ ਪੰਨੂ ਰਹਿਣ ਵਾਲਾ ਹੁੰਦਾ ਪੁੰਨੂ। ਅਤੇ ਫਿਰ ਉੱਥੇ ਉਹ ਵੀ ਉਹਨਾਂ ਦੀ ਹੁਸਨ ਦੀ ਚਰਚਾ ਸੁਣਦਾ ਜੀ ਸੱਸੀ ਦੀ, ਅਤੇ ਉਹ ਵੀ ਉਹਦੇ ਵੱਲ ਬਿਨਾਂ ਦੇਖੇ ਮੋਹਿਤ ਹੋ ਜਾਂਦਾ ਹੈ। ਫਿਰ ਇੱਕ ਦਿਨ ਚੋਰੀ ਘਰਦਿਆਂ ਤੋਂ ਵਪਾਰੀਆਂ ਦੇ ਨਾਲ ਉੱਥੇ ਆ ਜਾਂਦਾ ਹੈ ਭੰਬੋਰ ਸ਼ਹਿਰ ਦੇ ਵਿੱਚ। ਫਿਰ ਉਹਦੇ ਮਾਤਾ ਪਿਤਾ ਦਾ ਉਹ ਨੌਕਰ ਬਣ ਕੇ ਰਹਿੰਦਾ ਅਤੇ ਉੱਥੇ ਹੀ ਉਹਨਾਂ ਦਾ ਪ੍ਰੇਮ ਹੈ ਜਿਹੜਾ ਸ਼ੁਰੂ ਹੁੰਦਾ। ਫਿਰ ਉਹਦੇ ਇੱਕ ਦਿਨ ਉਹਦੇ ਭਰਾ ਉਹਨੂੰ ਲੈਣ ਲਈ ਦੇਖਣ ਵਾਸਤੇ ਉੱਥੇ ਆ ਜਾਂਦੇ ਭੰਬੋਰ ਸ਼ਹਿਰ ਵਾ ਵਿੱਚ ਲੱਭਦੇ ਲੱਭਦੇ। ਫਿਰ ਉਹ ਰਾਤ ਨੂੰ ਉੱਥੇ ਸੱਸੀ ਦੇ ਘਰ ਹੀ ਠਹਿਰ ਜਾਂਦੇ ਹੈ ਅਤੇ ਰਾਤ ਨੂੰ ਬੇਹੋਸ਼ ਕਰਕੇ ਜਿਹੜਾ ਪੁੰਨੂੰ ਹੁੰਦਾ ਉਹਨੂੰ ਵਾਪਸ ਲੈ ਜਾਂਦੇ ਹੈਗੇ। ਅਤੇ ਜਿਹੜੇ ਊਠਾਂ ਦੇ ਜ਼ਰੀਏ ਉਹ ਗਏ ਹੁੰਦੇ ਆ, ਉਹਨਾਂ ਦੇ ਪੈੜਾਂ ਦੇ ਪਿੱਛੇ ਪਿੱਛੇ ਜਾ ਕੇ ਜਿਹੜੀ ਸੱਸੀ ਹੈ ਉਹ ਪੁੰਨੂ ਨੂੰ ਲੱਭਦੀ ਹੋਈ ਮਾਰੂਥਲਾਂ ਦੇ ਵਿੱਚ ਮਰ ਜਾਂਦੀ ਹੈ। ਜਿਹੜਾ ਪੁੰਨੂ ਹੁੰਦਾ, ਜਦੋਂ ਉਹਨੂੰ ਵੀ ਹੋਸ਼ ਆਉਂਦੀ ਹੈ, ਉਹ ਵੀ ਵਾਪਸ ਭੱਜਦਾ ਹੈਗਾ ਉੱਥੋਂ, ਅਤੇ ਜਿਹੜੀ ਸੱਸੀ ਅਤੇ ਪੁੰਨੂ ਹੈਗੇ ਮਾਰੂਥਲ ਦੇ ਵਿੱਚ ਮਰ ਜਾਂਦੇ ਨੇ। ਇਹ ਸਟੋਰੀ ਹੈ ਜੀ ਇਹਨਾਂ ਦੀ। ਕੇਚਮ ਸ਼ਹਿਰ ਬਲਾਇਤ ਤਲ ਦੀ, ਕੇਚਮ ਸ਼ਹਿਰ ਦਾ ਹੁੰਦਾ ਹੈ ਜੀ ਪੁੰਨੂ। ਪੁੱਛ ਲਿਆ ਜਾਂਦਾ ਹੈ ਵੀ ਕੇਚਮ ਸ਼ਹਿਰ ਦਾ ਸ਼ਹਿਜ਼ਾਦਾ ਕੌਣ ਹੈ? ਉਹ ਹੈਗਾ ਜੀ ਪੁੰਨੂ। ਭਾਸ਼ਾ ਕਿਹੜੀ ਵਰਤੀ ਹੈ ਜੀ? ਠੇਠ ਪੰਜਾਬੀ ਤੇ ਲਹਿੰਦੀ ਦਾ ਪ੍ਰਭਾਵ ਹੈ। ਛੰਦ ਵਰਤਿਆ ਜੀ ਦਵਈਆ। ਉਪਮਾ ਕੀ ਉਪਮਾ ਅਲੰਕਾਰ ਵਰਤਿਆ ਗਿਆ ਜੀ। ਬੰਦ ਕਿੰਨੇ ਮਿਲਦੇ ਆ? ਇੱਕ ਸੌ ਛੱਬੀ। ਕਿਹਦੇ ਅਕੋਰਡਿੰਗ ਜੀ? ਰੌਸ਼ਨ ਲਾਲ ਅਹੂਜਾ ਤੇ ਅਹਿਮਦ ਯਾਰ ਦੇ ਅਨੁਸਾਰ। ਤੁਕਾਂ ਕਿੰਨੀਆਂ ਮਿਲਦੀਆਂ ਨੇ ਜੀ? ਚਾਰ ਸੌ ਛਿਆਨਵੇਂ। ਇਸ ਤੋਂ ਇਲਾਵਾ ਸੋਹਣੀ ਮਹੀਵਾਲ ਦਾ ਉਹਨਾਂ ਨੇ ਕਿੱਸਾ ਲਿਖਿਆ। ਸੋਹਣੀ ਮਹੀਵਾਲ ਦਾ ਕਿੱਸਾ ਸਭ ਤੋਂ ਜ਼ਿਆਦਾ ਪ੍ਰਸਿੱਧ ਕਿਹਦਾ ਹੋਇਆ ਜੀ? ਫਜ਼ਲ ਸ਼ਾਹ ਦਾ ਹੋਇਆ।
ਕਿੰਨੇ ਬੰਦ ਨੇ ਜੀ? ਇੱਕ ਸੌ ਇਕਵੰਜਾ ਬੰਦ ਦਵਈਆ ਛੰਦ ਹੀ ਇਹਦੇ ਵਿੱਚ ਵਰਤਿਆ ਗਿਆ ਜੀ ਹਾਸ਼ਿਮ ਸ਼ਾਹ ਨੇ। ਫਿਰ ਤੀਸਰਾ ਸ੍ਰੀ ਫਰਿਆਦ, ਜਿਹੜਾ ਕਿ ਅਰਬ ਦੇਸ਼ ਨਾਲ ਸੰਬੰਧਿਤ ਹੈ, ਦੋ ਤੁਕੀਏ ਪੰਜ ਸੌ ਤੇਰਾਂ ਬੰਦ ਵਰਤੇ ਹੈ ਜੀ। ਹਾਸ਼ਿਮ ਸ਼ਾਹ ਜਿਹੜਾ ਜੀ ਅਠਾਰ੍ਹਵੀਂ ਸਦੀ ਦੇ ਅੰਤ ਵਿੱਚ ਆਉਣ ਵਾਲਾ ਕਿੱਸਾਕਾਰ ਹੈ। ਹਾਸ਼ਿਮ ਸ਼ਾਹ ਦੀ ਸੱਸੀ ਪੁੰਨੂੰ ਕਰਕੇ ਇਹਨੂੰ ਪ੍ਰਸਿੱਧੀ ਪ੍ਰਾਪਤ ਹੋਈ, ਆਪਾਂ ਇਹ ਗੱਲ ਕਰ ਹੀ ਚੁੱਕੇ ਹਾਂ। ਤੇ ਜਿਹੜੀ ਮਜ਼ਾਰ ਹੈ ਜੀ, ਇਹ ਸਿਆਲਕੋਟ ਦੇ ਪਿੰਡ ਥਰਪਾਲ ਦੇ ਵਿੱਚ ਹੈ ਜੀ। ਕਿਹਦੇ ਅਕੋਰਡਿੰਗ? ਪੰਜਾਬ ਸਕੂਲ ਐਜੂਕੇਸ਼ਨ ਦੇ ਬੋਰਡ ਅਕੋਰਡਿੰਗ ਅਠਾਰਾਂ ਸੌ ਤਰਤਾਲੀ ਦੇ ਵਿੱਚ। ਸੰਪਰਦਾ ਹੈਗੀ ਸੀ ਜੀ ਇਹਨਾਂ ਦੀ ਕਾਦਰੀ, ਕਿਉਂਕਿ ਇਹ ਸੂਫੀ ਕਵੀ ਵੀ ਹੋਏ ਨੇ, ਸੂਫੀ ਰਚਨਾਵਾਂ ਵੀ ਮਿਲਦੀਆਂ ਨੇ, ਦੋਹੜੇ, ਸ਼ਰਫੀ, ਬਾਰਾਮਾਹ। ਜਿਹੜਾ ਸੱਸੀ ਪੁੰਨੂੰ ਕਿੱਸੇ ਦਾ ਧਰਾਤਲ ਹੈ ਜੀ, ਇਹ ਸਿੰਧ ਬਲੋਚਿਸਤਾਨ ਦਾ ਹੈਗਾ। ਬਾਬਾ ਬੁੱਧ ਸਿੰਘ ਇਹਨੂੰ ਬੋਲੀ ਦਾ ਉਸਤਾਦ ਕਵੀ ਮੰਨਦੇ ਆ ਤੇ ਮੋਹਨ ਸਿੰਘ ਦੀਵਾਨਾ ਜੀ ਇਹਨੂੰ ਸ਼੍ਰੋਮਣੀ ਕਵੀ ਕਹਿੰਦਾ ਗਾ ਵੀ ਸ਼੍ਰੋਮਣੀ ਕਵੀ ਹੈ ਜਾਂ ਸੂਫੀ ਰੰਗਤ ਦਾ ਸ਼ਾਇਰ ਵੀ ਆਖਿਆ ਜਾਂਦਾ ਹੈ ਜੀ। ਧੰਨਵਾਦ।